ਅੱਜ ਭਵਾਨੀਗੜ੍ਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਵਾਨੀਗੜ੍ਹ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਇਕੱਠੇ ਹੋ ਕੇ ਨੈਸ਼ਨਲ ਹਾਈਵੇ ਤੇ ਕੇਂਦਰ ਸਰਕਾਰ ਦੇ ਤੇ ਹਰਿਆਣਾ ਦੇ ਮੁੱਖ ਮੰਤਰੀ ਤੇ ਮੰਤਰੀ ਦੇ ਪੁਤਲੇ ਫੂਕ ਕੇ ਕੇਂਦਰ ਸਰਕਾਰ ਵਿਰੁੱਧ ਤੇ ਹਰਿਆਣਾ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ। ਇਸ ਮੌਕੇ ਕਿਸਾਨਾਂ ਨੇ ਕੀ ਕਿਹਾ, ਜਰਾ ਸੁਣੋ।
ਉਹ ਸਾਡੇ ਵਿੱਚੋਂ ਕੁਝ ਜਥੇਬੰਦੀਆਂ ਜਿਹੜੀਆਂ ਵੱਖ ਹੋਈਆਂ ਸੀ, ਉਹਨਾਂ ਦਾ ਪ੍ਰੋਗਰਾਮ ਦਿੱਤਾ ਹੋਇਆ।
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਉਹਨਾਂ ਕੋਲੇ ਬਹੁਤ ਬੇਨਤੀਆਂ ਕਰੀ ਮੋਰਚਾ ਸਾਂਝਾ ਲੱਗ ਜੇ, ਪਰ ਉਹ ਮੇਰੇ ਵੀਰਾਂ ਨੂੰ ਗਲਤਫਹਿਮੀ ਤੇ ਵੀ ਸ਼ਾਇਦ ਅਸੀਂ ਜਿਹੜੀਆਂ ਕਿਸਾਨੀ ਮੰਗ ਸ਼ਾਇਦ ਅਸੀਂ ਜਿਹੜੀਆਂ ਕਿਸਾਨੀ ਮੰਗਾਂ ਨੇ ਉਹਨਾਂ ਨੂੰ ਇਕੱਲੇ ਮਨਾ ਲਾਂਗੇ। ਪਰ ਮੇਰੇ ਵੀਰੋ, ਇਹ ਗੱਲ ਸਮਝਣ ਵਾਲੀ ਹੈ, ਸੋਚਣ ਵਾਲੀ ਹੈ, ਜਿਹੜਾ ਛੱਬੀ ਜਨਵਰੀ ਨੂੰ ਦਿੱਲੀ ਦਾ ਆਪਾਂ ਸਬਰ ਦੇ ਨਾਲੇ ਮੂੰਹ ਮੋੜਾਂਗੇ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜਿੰਨੇ ਵੀ ਸਰਕਾਰੀ ਸਰਕਾਰੀ ਸਕੂਲ ਨੇ, ਉਹਨਾਂ ਦੇ ਅਧਿਆਪਕਾਂ ਵੱਲੋਂ ਅੱਜ ਜਿਹੜਾ ਕਾਲਾ ਦਿਵਸ ਮਨਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਡੈਮੋਕ੍ਰੇਟਿਕ ਫਰੰਟ ਵੱਲੋਂ, ਪੰਜਾਬ ਵੱਲੋਂ, ਸਮੁੱਚੇ ਮੁਲਾਜ਼ਮਾਂ ਵੱਲੋਂ ਤੇ ਜਥੇਬੰਦੀਆਂ ਵੱਲੋਂ ਅੱਜ ਇਹ ਸ਼ਾਮਲ ਹੋਏ। ਮੁਰਦਾਬਾਦ, ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਸਾਰੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਆਰਐਸਐਸ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਕੇਂਦਰ ਸਰਕਾਰ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਕਪਿਆਲ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ।
ਜਿਹੜਾ ਅੱਜ ਪੁਤਲੇ ਫੂਕੇ ਗਏ ਨੇ, ਕਿਸ ਸੰਬੰਧ ਵਿੱਚ ਫੂਕੇ ਗਏ?
ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈ ਜੀ, ਜੋ ਸਾਡਾ ਪਹਿਲਾਂ ਤੋਂ ਚੱਲ ਰਿਹਾ ਪ੍ਰੋਗਰਾਮ। ਜਿਵੇਂ ਅਸੀਂ ਪੰਦਰਾਂ ਤਰੀਕ ਨੂੰ ਟੋਲ ਪਲਾਜ਼ੇ ਫ੍ਰੀ ਕਰਾਏ ਨੇ, ਸੋਲਾਂ ਤਰੀਕ ਨੂੰ ਭਾਰਤ ਬੰਦ ਕੀਤਾ ਅਤੇ ਤਿੰਨ ਦਿਨ ਬੀਜੇਪੀ ਦੇ ਆਗੂਆਂ ਦੇ ਧਰਨੇ ਦਿੱਤੇ ਨੇ, ਤੇ ਅੱਜ ਇਹ ਪੁਤਲੇ ਫੂਕਣ ਦਾ ਪ੍ਰੋਗਰਾਮ ਸਾਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਰੱਖਿਆ ਗਿਆ ਹੈ ਕਿਸਾਨੀ ਮੰਗਾਂ ਨੂੰ ਲੈ ਕੇ। ਜੋ ਸਾਡੀਆਂ ਰਹਿੰਦੀਆਂ ਮੰਗਾਂ ਨੇ, ਅੰਦੋਲਨ ਦੌਰਾਨ ਸਰਕਾਰ ਮੰਨੀ ਹੋਈ ਸੀ, ਉਹਨਾਂ ਵਾਸਤੇ ਲਾਗੂ ਕਰਾਉਣ ਵਾਸਤੇ ਸਾਡੇ ਪ੍ਰੋਗਰਾਮ ਚੱਲ ਰਹੇ ਨੇ। ਵੱਡੇ ਪੱਧਰ ਤੇ ਲੜਾਈ ਵਿੱਢੀ ਹੋਈ ਹੈ ਜੀ ਸਾਡੀ।
ਕੀ ਤੁਸੀਂ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਰਾਹੀਂ ਦਿੱਲੀ ਜਾਣਾ ਚਾਹੋਗੇ ਤੁਹਾਡੇ ਕਿਸਾਨ?
ਨਹੀਂ, ਸਾਡਾ ਪ੍ਰੋਗਰਾਮ ਵੱਖਰਾ ਲਿਖ ਲਿਆ ਸੀ। ਚੌਦਾਂ ਮਾਰਚ ਨੂੰ ਅਸੀਂ ਦਿੱਲੀ ਜਾਣਾ ਹੈ, ਉੱਥੇ ਸਾਰੇ ਰਾਮਲੀਲਾ ਗਰਾਊਂਡ 'ਤੇ ਜਾਵਾਂਗੇ। ਇੱਕ ਦਿਨ ਦੀ ਉੱਥੇ ਵੱਡੀ ਰੈਲੀ ਰੱਖ ਲਈ ਸੰਯੁਕਤ ਮੋਰਚੇ ਵੱਲੋਂ।
ਮੇਰਾ ਨਾਮ ਜੀ ਬੁੱਧ ਸਿੰਘ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਬੂਟਾ ਸਿੰਘ ਬੁਰਜ ਗਿੱਲ।
ਅ, ਅੱਜ ਜਿਹੜਾ ਪੁਤਲਾ ਫੂਕੇ ਗਏ ਨੇ, ਕਿਸ ਸੰਬੰਧੀ ਫੂਕੇ ਗਏ ਨੇ?
ਅੱਜ ਅਸੀਂ ਇਹ ਜਿਹੜੇ ਪੁਤਲੇ ਫੂਕੇ ਨੇ, ਇਹ ਜਿਹੜਾ ਸ਼ੁਭਕਰਨ ਸਿੰਘ ਇੱਕੀ ਬਾਈ ਸਾਲ ਦਾ ਮੁੰਡਾ ਨਾ, ਬਠਿੰਡੇ ਬੱਲੋ ਪਿੰਡ ਦਾ ਮੁੰਡਾ, ਉਹਦੀ ਡੈਥ ਹੋਈ ਆ। ਹੋਰ ਵੀ ਕਿਸਾਨ ਦੀ ਇੱਕ ਦੀ ਡੈਥ ਹੋਈ ਆ। ਚਾਰ ਕਿਸਾਨਾਂ ਦੀ ਟੋਟਲ ਡੈਥ ਹੋ ਚੁੱਕੀ ਆ। ਬਾਕੀ ਪੰਜ ਛੇ ਕਿਸਾਨ ਨੇ ਜਿਹੜੇ ਵੱਧ ਇੰਜਰਡ ਨੇ, ਜ਼ਖਮੀ ਨੇ, ਤੇ ਉਹਦੇ ਵਿਰੋਧ ਵਿੱਚ ਅਸੀਂ ਅੱਜ ਇਹ ਪ੍ਰਦਰਸ਼ਨ ਕਰਿਆ। ਤੇ ਬਾਕੀ ਅੱਗੇ ਛੱਬੀ ਜਨਵਰੀ ਦਾ ਜਿਹੜਾ ਸਾਡਾ ਟਰੈਕਟਰ, ਛੱਬੀ ਫਰਵਰੀ ਦਾ ਉਹ ਟਰੈਕਟਰ ਮਾਰਚ ਹੈਗਾ ਪੂਰੇ ਆਲ ਇੰਡੀਆ ਵਿੱਚ। ਤੇ ਮੇਨ ਤਾਂ ਦੇਖੋ, ਸਾਨੂੰ ਬਹੁਤ ਸਾਲ ਹੋ ਗਏ ਸੰਘਰਸ਼ ਕਰਦੇ ਨੂੰ, ਮੇਨ ਤਾਂ ਇਹ ਕਾਰਪੋਰੇਟਸ ਦੇ, ਪੂੰਜੀਪਤੀਆਂ ਦੇ ਖਿਲਾਫ ਆ ਇਹ ਪ੍ਰਦਰਸ਼ਨ। ਜਿਹੜੇ ਕੁਛ ਜਿਵੇਂ ਆਪਣੇ ਭਾਰਤ ਦੇ ਪੂੰਜੀਪਤੀ ਨੇ, ਮੁਲਕ ਦੇ ਪੂੰਜੀਪਤੀ ਨੇ, ਇਹਨਾਂ ਦੀ ਜੁੰਡਲੀ ਇੱਕ ਆ ਗਈ। ਇਹ ਜੁੰਡਲੀ ਦੇ ਖਿਲਾਫ ਕਿਸਾਨ ਇਕੱਠੇ ਹੋਏ ਹੋਏ ਨੇ। ਇਹ ਦੇਖੋ, ਛੋਟੇ ਦੁਕਾਨਦਾਰ ਨੂੰ ਵੀ ਫੇਲ ਕਰਨਾ ਚਾਹੁੰਦੇ ਨੇ, ਇਹ ਛੋਟੇ ਕਿਸਾਨਾਂ ਨੂੰ ਵੀ ਫੇਲ ਕਰਨਾ ਚਾਹੁੰਦੇ ਨੇ। ਇਹ ਤਾਂ ਕਹਿੰਦੇ ਨੇ ਚਾਰ ਚਾਰ ਹਜ਼ਾਰ ਏਕੜ ਦੇ ਮਤਲਬ ਫਾਰਮ ਅਸੀਂ ਬਣਾਵਾਂਗੇ, ਕਿਸਾਨਾਂ ਦੀਆਂ ਜ਼ਮੀਨਾਂ ਤੇ ਅੱਖ ਆ ਗਈ। ਇਹ ਵੱਡੇ ਵੱਡੇ ਮਾਲ ਉਸਾਰੇ ਜਾ ਰਹੇ ਨੇਗੇ, ਉਹ ਤੇ ਉਹਦੇ ਕਰਕੇ ਜਿਹੜੀ ਛੋਟੀ ਦੁਕਾਨਦਾਰੀ ਹੈ ਸਾਰੀ ਇਹ ਖਤਮ ਹੋ ਗਈ। ਤੇ ਦੁਕਾਨਦਾਰਾਂ ਨੂੰ ਵੀ ਸੋਚਣਾ ਚਾਹੀਦਾ, ਛੋਟੇ ਵੀਰਾਂ ਨੂੰ। ਇਹ ਇਹ ਜਿਹੜੇ ਪੂੰਜੀਪਤੀ ਜਣੀ ਆਪਦਾ ਅਮਲਾ ਫੈਲਾ ਕਰਨਾ ਚਾਹੁੰਦੇ ਨੇ ਇਸ ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ। ਇਹਨਾਂ ਨੇ ਕਿਸਾਨ ਤੋਂ ਨਹੀਂ ਲੈਣਾ ਕੁਛ, ਮਜ਼ਦੂਰ ਤੋਂ ਨਹੀਂ ਲੈਣਾ ਕੁਛ, ਸਿਰਫ ਇਹ ਮੋਦੀ ਮੋਦੀ ਦੇ ਨਾਲ ਇਹਨਾਂ ਦੀ ਗੱਠ ਮੁਰੰਮਤ ਆ। ਮੋਦੀ ਤਾਂ ਇੱਕ ਇਹਨਾਂ ਦਾ ਮੋਹਰਾ ਹੈਗਾ, ਪਿੱਛੇ ਤਾਂ ਤਾਕਤਾਂ ਪੂੰਜੀਪਤੀਆਂ ਦੀਆਂ, ਸਰਮਾਏਦਾਰੀ ਦੀਆਂ, ਕਾਰਪੋਰੇਟਸ ਦੀਆਂ ਕੰਮ ਕਰ ਰਹੀਆਂ ਨੇ। ਇਸ ਸਰਕਾਰਾਂ ਦੇ ਪਿੱਛੇ ਤਾਕਤਾਂ ਉਹ ਤਾਕਤਾਂ ਨੇ, ਉਹ ਤਾਕਤਾਂ ਦੇ ਖਿਲਾਫ, ਕਿਉਂਕਿ ਉਹ ਰੋਟੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਪਾਣੀ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਕੱਪੜੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਜਿਹੜੀਆਂ ਇਨਸਾਨ ਨੂੰ ਜ਼ਰੂਰੀ ਚੀਜ਼ਾਂ ਚਾਹੀਦੀਆਂ ਨੇ, ਉਹਨਾਂ ਨੂੰ ਉਹ ਮੁੱਠੀ 'ਚ ਲੈਣਾ ਚਾਹੁੰਦੇ ਨੇ। ਇਸ ਦੇ ਵਿਰੋਧ 'ਚ ਅਸੀਂ ਅੱਜ ਇਹ ਜਿਹੜੇ ਪ੍ਰੋਟੈਸਟ ਨੇ ਚੱਲ ਰਹੇ ਨੇ, ਅਸੀਂ ਉਹ ਕਿਸਾਨਾਂ ਦੇ ਨਾਲ ਆ ਜਿਹੜੇ ਲੜ ਰਹੇ ਨੇ ਬਾਰਡਰਾਂ ਤੇ। ਸਾਡੇ ਸੰਯੁਕਤ ਮੋਰਚੇ ਦੀ ਜਿਹੋ ਜਿਹੀ ਵੀ ਕਾਲ ਆਉਂਦੀ ਆ, ਹੁਣ ਵੀ ਨਾਲ ਆ, ਫੇਰ ਵੀ ਨਾਲ ਹੀ ਰਹਾਂਗੇ, ਉਹ ਵੀ ਸਾਡੀ ਭਾਈ ਨੇ।
ਪ੍ਰਧਾਨ ਜੀ, ਅੱਜ ਕਿਸ ਸੰਬੰਧ ਵਿੱਚ ਅੱਜ ਪੁਤਲੇ ਜਿਹੜੇ ਫੂਕੇ ਜਾ ਰਹੇ ਨੇ?
ਅੱਜ ਜਿਹੜੇ ਪੁਤਲੇ ਫੂਕੇ ਜਾਂਦੇ ਨੇ, ਮੈਂ ਗੁਰਮੀਤ ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅੱਜ ਜਿਹੜੇ ਪੁਤਲੇ ਫੂਕਣ ਦਾ ਫੈਸਲਾ ਹੈ, ਕੱਲ੍ਹ ਸੰਯੁਕਤ ਮੋਰਚੇ ਦੀ ਮੀਟਿੰਗ ਚੰਡੀਗੜ੍ਹ ਹੋਈ ਹੈ। ਉਹ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਵੀ ਜਿਹੜਾ ਬੀਜੇਪੀ ਦੀ ਸਰਕਾਰ ਨੇ ਬਾਰਡਰਾਂ ਦੇ ਉੱਤੇ ਤਸ਼ੱਦਦ ਢਾਹ ਕੇ ਸਾਡਾ ਨੌਜਵਾਨ ਜੰਗ ਮੁੰਡਾ ਬਾਈ ਤੇਈ ਸਾਲ ਦਾ ਜਿਹੜਾ ਪੁਲਿਸ ਦੀਆਂ ਗੋਲੀਆਂ ਦੇ ਨਾਲ ਸ਼ਹੀਦ ਕਰਤਾ, ਉਹਦੇ ਰੋਸ ਵਜੋਂ ਅੱਜ ਅਸੀਂ ਸਾਰੇ ਭਾਰਤ ਦੇ ਵਿੱਚ ਅਮਿਤ ਸ਼ਾਹ ਦੇ ਤੇ ਖੱਟਰ ਦੇ ਤੇ ਅਨਿਲ ਵਿਜ ਦੇ ਤਿੰਨਾਂ ਦੇ ਪੁਤਲੇ ਫੂਕ ਰਹੇ ਹਾਂ, ਜਿਨ੍ਹਾਂ ਦੇ ਇਸ਼ਾਰਿਆਂ ਦੇ ਉੱਤੇ, ਜਿਨ੍ਹਾਂ ਦੀ ਸ਼ਹਿ ਦੇ ਉੱਤੇ ਉਹ ਸਾਡੇ ਨੌਜਵਾਨ ਜਿਹੜੇ ਬਾਰਡਰਾਂ ਦੇ ਉੱਤੇ ਖੜ੍ਹੇ ਨੇ, ਉਹਨਾਂ ਤੇ ਤਸ਼ੱਦਦ ਢਾਹਿਆ ਜਾ ਰਿਹਾ ਹੈ। ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਭੰਨ ਤੇ ਤੇ ਉਹ ਸਾਡਾ ਨੌਜਵਾਨ ਬੇਟਾ, ਨੌਜਵਾਨ ਮੁੰਡਾ ਉਹ ਸਾਡੇ ਹੱਥੋਂ ਖੋਹ ਲਿਆ, ਜਿਹੜਾ ਦੋ ਭੈਣਾਂ ਦਾ ਇਕੱਲਾ ਭਰਾ ਸੀ। ਪਰ ਅਸੀਂ ਉਹਦੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਲੜਾਈ ਹੋਰ ਤਿੱਖੀ ਕਰਾਂਗੇ। ਇਹ ਦੱਸਾਂਗੇ ਮੋਦੀ ਸਰਕਾਰ ਨੂੰ, ਬੀਜੇਪੀ ਦੀ ਸਰਕਾਰ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਵਾਲੇ ਵੇਲੇ ਕਿਸੇ ਬੀਜੇਪੀ ਦੇ ਆਗੂ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਜਿਹੜੀ ਅੰਨਦਾਤੇ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਸਾਡੇ ਕਿਸਾਨਾਂ ਨੂੰ ਸ਼ਹੀਦ ਕਰ ਰਹੀ ਹੈ।
ਅਗਰ ਗੱਲ ਕਰੀਏ, ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਈਆ ਰਾਸ਼ੀ ਅ, ਆਰਥਿਕ ਸਹਾਇਤਾ ਦੇਣ ਦਾ ਐਲਾਨ ਕੀਤਾ ਗਿਆ ਹੈ। ਪਰਿਵਾਰ ਨੂੰ ਸਰਕਾਰੀ ਨੌਕਰੀ, ਉਹ ਕਿਵੇਂ ਦੇਖਦੇ ਹੋ ਜੀ?
ਦੇਖੋ, ਸਹਾਇਤਾ ਦੇ ਨਾਲ ਜਿਹੜਾ ਉਹ ਘਾਟਾ ਉਹ ਨਹੀਂ ਪੂਰਾ ਹੁੰਦਾ। ਸਹਾਇਤਾ ਤਾਂ ਭਾਵੇਂ ਦੋ ਕਰੋੜ ਦੇ ਦੇਣ, ਭਾਵੇਂ ਦਸ ਕਰੋੜ ਦੇ ਦੇਣ, ਉਹ ਭੈਣਾਂ ਨੂੰ ਭਾਈ ਨਹੀਂ ਮਿਲਣਾ, ਉਹ ਮਾਂ ਨੂੰ ਪੁੱਤ ਨਹੀਂ ਮਿਲਣਾ। ਪਰ ਅਸੀਂ ਇਹ ਠੀਕ ਹੈ ਜੇ ਸਰਕਾਰ ਨੇ ਇਹ ਨਗੂਣੀ ਸਹਾਇਤਾ ਕਰੀ ਹੈ ਇਹ, ਪਰ ਉਹੀ ਸਰਕਾਰ ਜਿਹੜੀ ਸਹਾਇਤਾ ਕਰ ਰਹੀ ਹੈ ਉਹਦੇ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਝ ਵਾਪਰਿਆ।